ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਂ ਵਾਲੇ ਦੇ ਵਿੱਚ। ਰਾਈਆਂ ਵਾਲੇ ਪਿੰਡ ਤੋਂ ਜਿਹੜੀ ਬੇਗੂ ਵਾਲਾ ਰੋਡ ਆ, ਉਸ ਰੋਡ ਦੇ ਉੱਤੇ ਵਿਰਕ ਕੈਟਲ ਫਾਰਮ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਫਾਰਮ ਦੇ ਵਿੱਚ ਮੈਂ ਮੌਜੂਦ ਆ, ਬੜੇ ਸ਼ੌਂਕ ਦੇ ਨਾਲ, ਬੜੇ ਤਨ ਦੇ ਨਾਲ ਤੇ ਬੜੀ ਰੂਹ ਦੇ ਨਾਲ ਬਣਿਆ ਹੋਇਆ ਫਾਰਮ ਆ ਮਿੱਤਰੋ। ਪਸ਼ੂ ਦੇਖਣੇ, ਖਰੀਦਣੇ, ਲੈਣੇ ਉਹ ਇੱਕ ਅਲੱਗ ਵਿਸ਼ਾ ਹੁੰਦਾ ਵਾ, ਪਰ ਜਦੋਂ ਕਿਸੇ ਧਰਤੀ ਤੇ ਜਾ ਕੇ ਸਕੂਨ ਮਿਲਦਾ ਹੋਵੇ ਉਹ ਸਵਾਦ ਅਲੱਗ ਹੁੰਦਾ ਵਾ ਮਿੱਤਰੋ। ਅੱਜ ਆਪਾਂ ਵਿਰਕ ਇਸ ਟਾਈਮ ਕੈਟਲ ਫਾਰਮ ਦੇ ਉੱਤੇ ਮੌਜੂਦ ਆ, ਕਰਾਂਗੇ ਵੀਰ ਦੇ ਨਾਲ ਗੱਲਾਂ ਬਾਤਾਂ ਵੀਰ ਦੀ ਤਰੱਕੀ ਬਾਰੇ, ਵੀਰ ਦੀ ਮੌਜੂਦਗੀ ਬਾਰੇ। ਤੇ ਤਿੰਨ ਜਾਨਵਰ ਦਿਖਾਉਣੇ ਆ ਮਿੱਤਰੋ, ਜਿਹੜੇ ਭਰਾ ਚੰਗਾ ਮਾਲੀ ਦੀ ਭਾਲ ਦੇ ਵਿੱਚ ਆ ਜਾਂ ਚੰਗੀਆਂ ਸ਼ੌਕੀਨ ਚੰਗੇ ਫਾਰਮ ਦੀਆਂ ਝੋਟੀਆਂ ਲੈਣ ਦੇ ਵਿੱਚ ਆ।
ਫੜੀ।
ਆਜੋ, ਪ੍ਰੋਪਰ ਸੀਮਨ ਰਿਕਾਰਡ ਵਾਲੇ ਬਾਈ ਦੇ ਕੋਲੇ ਦੋ ਝੋਟੀਆਂ ਵਿਕਾਊ ਆ, ਗੱਬਣਾ ਵਾ ਇੱਕ ਮਾਲੀ, ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਵੱਡੇ ਬਾਈ ਕੀ ਹਾਲ ਆ?
ਬਹੁਤ ਵਧੀਆ ਬਾਈ, ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਸਿਹਤਾਂ ਤੇ ਪ੍ਰਭਾਵ ਚੜ੍ਹਦੀ ਕਲਾ 'ਚ ਸਾਰੇ? ਚਲੋ ਸ਼ੁਕਰ। ਅੱਛਾ, ਇੱਕ ਵਾਰੀ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਦੱਸ ਦਈਏ।
ਬਾਈ ਮੇਰਾ ਨਾਮ ਗੁਰਲਾਭ ਸਿੰਘ ਵਿਰਕ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ।
ਗੁਰਲਾਭ ਸਿੰਘ ਵਿਰਕ ਜੀ, ਰਾਈਆਂ ਵਾਲਾ ਕਲਾਂ ਤੇ ਆਪਣਾ ਪਿੰਡ ਰੋਡ ਆ ਗਿਆ ਬੇਗੂ ਵਾਲਾ,
ਇਹ ਬੇਗੂਆ ਰੋਡ ਹੈ ਜੀ, ਰਾਈਆਂ ਤੋਂ ਤਿੰਨ ਕਿਲੋਮੀਟਰ ਖੇਤਾਂ 'ਚ ਬੈਠੇ ਆਪਾਂ, ਬੇਗੂਆ ਰੋਡ 'ਤੇ।
ਬਾਹਰ ਖੇਤਾਂ ਦੇ ਵਿੱਚ ਹਨਾ।
ਹਾਂਜੀ
ਤੇ ਜੇ ਆਪਾਂ ਬੇਗੂ ਵਾਲੇ ਪਾਸੇ ਆਉਣੇ ਫਿਰ ਦੋ ਕਿਲੋਮੀਟਰ।
ਹਾਂ, ਫਿਰ ਦੋ ਕਿਲੋਮੀਟਰ ਆ।
ਠੀਕ ਹੈ ਵੀਰੇ।
ਜੇ ਫਿਰੋਜ਼ਪੁਰ ਵਾਲੀ ਸਾਈਡ ਤੋਂ ਆਉਣੇ ਆ ਗੋਲੇ ਵਾਲੇ ਬੇਗੂ ਵਾਲਾ, ਜੇ ਰਾਈਆਂ ਵਾਲੇ ਤੋਂ ਆਉਣੇ ਪਿਪਲੀ ਤੋਂ ਰਾਈਆਂ ਵਾਲਾ ਜੀ।
ਪਿਪਲੀ ਤੋਂ ਰਾਈਆਂ, ਠੀਕ ਹੈ।
ਹਾਂਜੀ,
ਅੱਛਾ ਬ੍ਰਦਰ, ਅੱਜ ਪਹਿਲਾਂ ਤਾਂ ਮੈਨੂੰ ਐ ਦੱਸੋ ਵੀ ਤੁਹਾਨੂੰ ਆ ਕਿਹਨੇ ਦੱਸਿਆ ਵੀ ਆਹ ਸ਼ੈੱਡ ਪਾਈ ਆ ਆਪਾਂ, ਕਿਹਨੇ ਦੱਸਿਆ?
ਇਹ ਤਾਂ ਬਈ ਸ਼ੌਂਕ ਹੀ ਸੀ ਪਹਿਲੇ ਦਿਨੋਂ ਹੀ।
ਅੱਛਾ, ਤੇ ਇੱਕ ਗੱਲ ਤਾਂ ਹੈ ਵੀਰੇ, ਪਸ਼ੂ ਵੇਖਣੇ ਤੈਨੂੰ ਸਕੂਨ ਤਾਂ ਮਿਲਦਾ ਹੋਊਗਾ ਹਨਾ।
ਹਾਂਜੀ, ਪੂਰਾ ਹੀ ਤਾਂ ਹੀ ਪਾਇਆ, ਸਕੂਨ ਸੀ ਮਿਲਦਾ ਜੀ। ਹਾਂਜੀ,
ਚਲੋ ਆਪਾਂ ਲੈਣੇ ਦੇਣੇ ਤੋਂ ਤਾਂ ਚੱਲੀ ਜਾਣੇ ਆ। ਕਿੰਨਾ ਕਿੰਨੇ ਬਾਈ ਕਿੰਨੇ ਦਾ ਵੀਰੇ ਇਹ?
ਇਹ ਹੈਗਾ ਸੱਤਰ ਬਾਏ ਪੈਂਤੀ ਦਾ ਸ਼ੈੱਡ ਜੀ, ਉਧਰਲਾ ਹੈਗਾ ਵੀਹ ਬਾਏ ਪੰਜਾਹ ਦਾ ਜੀ।
ਠੀਕ, ਉਧਰਲਾ ਵੀਹ ਬਾਈ ਪੰਜਾਹ ਦਾ ਤੇ ਇਹ ਹੈਗਾ ਸੱਤਰ ਬਾਈ,
ਹਾਂਜੀ, ਨਾਲ ਹਾਂਜੀ ਸੱਤਰ ਬਾਏ ਪੈਂਤੀ, ਇਹ ਹੈਗਾ ਚੌਵੀ ਬਾਏ ਬਾਰਾਂ ਦਾ ਜੀ।
ਠੀਕ ਹੈ, ਚੌਵੀ ਬਾਈ ਬਾਰਾਂ ਦਾ।
ਹਾਂਜੀ
ਚਲੋ ਵੀਰੇ, ਫਿਰ ਗਾਈਆਂ ਤੇ ਜ਼ਿਆਦਾ ਫੋਕਸ ਆ ਨਾ।
ਹਾਂਜੀ ਹਾਂਜੀ
ਹੂੰ, ਮੱਝਾਂ ਵੀ ਰੱਖੀਆਂ ਹੋਈਆਂ ਫਿਰ ਵੀਰੇ?
ਹਾਂਜੀ, ਮੱਝਾਂ ਹੈਗੀਆਂ ਚੰਗੀਆਂ ਆਪਣੇ ਕੋਲ ਹੀ। ਹਾਂਜੀ,
ਹਾਂ, ਨਵੀਂ ਵੀ ਇਹ ਬਾਈ ਦੇ ਕੋਲੇ ਰਾਣਾ ਬੁੱਲ ਸੀਗਾ ਜਿਹੜਾ ਮਿੱਤਰੋ ਨੀਲੀ ਰਾਵੀ।
ਚੰਗੇ ਚੰਗੇ ਸਾਹ ਰਹੇ ਆਪਣੇ ਕੋਲ, ਰਾਣਾ ਰਿਹਾ ਜੀ, ਅਲੀ ਰਿਹਾ ਜੀ, ਇੱਕ ਇਹ ਵਾਲਾ ਜੀ, ਇੱਕ ਹੋਰ ਆਪਣੇ ਕੋਲ।
ਹੂੰ, ਅਲੀ ਰਿਹਾ, ਹਾਂਜੀ, ਠੀਕ ਹੈ ਜੀ। ਵੀਰੇ ਅੱਜ ਆਪਾਂ ਤਿੰਨੇ ਜਾਨਵਰ ਵੇਚਣੇ ਆ ਹਨਾ ਜਿਹੜੇ ਬਾਹਰ ਬਣੇ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਆਪਾਂ ਸ਼ੁਰੂਆਤ ਕਰਦੇ ਆ ਬੁੱਲ ਤੋਂ ਹੀ। ਇਹ ਕਿਹੜੇ ਸੇ ਕਿਹੜਾ ਬੁੱਲ ਕਿਹੜੇ ਦਾ ਵੀਰੇ?
ਹਾਂਜੀ ਬਈ ਡਿਟੇਲ ਤੁਹਾਨੂੰ ਦੱਸ ਦਿੰਦਾ, ਇਹ ਹੈਗਾ ਆਪ ਜੀ ਅਮਰਗੜ੍ਹੋਂ ਝੋਟਾ ਗਿਆ ਸੀਗਾ ਜੀ, ਬਾਰਡਰ ਬੈਲਟ ਦਾ ਜੀ, ਉਹਦਾ ਗਾਂ ਬੱਚਾ ਜੀ, ਇਹਦੀ ਮਾਂ ਹਜੇ ਵੀ ਮੌਜੂਦ ਹੈ ਜੀ, ਬਹੁਤ ਚੰਗੀ ਮਾਂ ਇਹਦੀ।
ਅਮਰਗੜ੍ਹੋਂ ਜੀ। ਠੀਕ ਹੈ ਜੀ। ਕਿੰਨੇ ਦੁੱਧ ਤੇ ਚੱਲਦੀ ਹੈ ਵੀਰੇ?
ਬਈ ਉਹਨਾਂ ਦੱਸਣ ਦੇ ਮੁਤਾਬਕ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਆ, ਪਰ ਆਪਾਂ ਝੋਟਾ ਵੇ ਬਈ ਮਾਂ ਵੇਖ ਕੇ ਝੋਟਾ ਆਪ ਹੀ ਦੱਸਦਾ ਦੁੱਧ ਕੱਢੂਗਾ ਕਿ ਨਹੀਂ, ਇਹਦਾ ਝੋਟ ਬੱਚੇ ਦੁੱਧ ਤੇ ਆ ਗਿਆ।
ਕੀ ਬਾਤ ਹੈ, ਝੋਟਾ ਪੱਕੇ ਕੁਆਲਿਟੀ ਹੈ ਹਨਾ ਵੀਰੇ। ਕਿੰਨਾ ਪਿੰਡਾ ਲੋਲਾ ਪੋਲਾ ਪਿਆ ਯਾਰ, ਢਿੱਲਾ ਪਾਣੀ ਬਹੁਤ ਹੈ ਯਾਰ।
ਬਈ ਇੱਕ ਗੱਲ ਆਪਾਂ ਹਾਂਜੀ ਇੱਕ ਗੱਲ ਹੋਰ ਦੱਸ ਦਿੰਦੇ ਆ, ਝੋਟੇ ਬਹੁਤ ਆ ਜੀ, ਸਾਰੇ ਚੜ੍ਹਦੇ ਤੋਂ ਚੜ੍ਹਦੇ ਜਿੰਨੇ ਅਗਲੇ ਨੇ ਸੰਭਾਲੇ ਆ ਜੀ, ਪਰ ਇਹ ਲੱਤ ਇਹ ਲੱਤ ਦਾ ਤੇ ਇੰਨਾ ਲੋਲਾ ਪੋਲਾ ਝੋਟਾ ਨਹੀਂ ਕਿਤੇ ਨਹੀਂ ਮਿਲਣਾ ਜੀ, ਕਿਤੇ ਵੀ ਕਿਵੇਂ ਹੁੰਦਾ।
ਹੂੰ ਹੂੰ ਜੀ ਜੀ ਹਾਂ, ਨਹੀਂ ਮਿਲਦਾ ਛੇਤੀ, ਨਹੀਂ ਮਿਲਣਾ ਬਈ, ਨਹੀਂ ਮਿਲਣਾ। ਆ ਵੇਖ ਲਓ ਵੀ, ਇਹ ਗੱਲ ਦੋ ਗਿੱਠਾਂ ਦੀ ਲੱਤ ਹੋਊ ਮਸਾਂ ਦੀ ਵੀਰੇ।
ਦੋ ਤਾਂ ਬਾਹਲੀਆਂ ਜ਼ਿਆਦੀਆਂ ਕਹਿ ਦੀਆਂ ਧਰਤੀ ਤੋਂ ਤਾਂ ਬਸ ਇੱਕ
ਹੂੰ, ਲੈ ਦੀ ਕੈਮਰਾ ਕਰੀ ਲੱਤਾਂ ਦੇ ਕਰਾ ਦੀ। ਵੇਖੋ ਮਿੱਤਰੋ, ਇਹ ਹੁੰਦੀ ਹੈ ਕੁਆਲਿਟੀ ਅਸਲ ਨੀਲੀ ਰਾਵੀ ਇਹ ਆ ਹਨਾ ਵੀਰੇ।
ਹਾਂਜੀ ਹਾਂਜੀ, ਇਹ ਤਾਂ ਬਾਈ ਜੀ ਜਿਵੇਂ ਰਾਜਸਥਾਨ ਦੀ ਮਿੱਟੀ ਤੇ ਛੱਡਿਆ ਹੋਵੇ ਧਰਤੀ ਨਾਲ ਹੀ ਖਹਿੰਦਾ ਜਾਵੇ ਜੀ।
ਆਪਾਂ ਕਹਿੰਦਾ ਜਾਊਗਾ ਬਿਲਕੁਲ ਬਾਈ।
ਹਾਂਜੀ
ਕਰਮ ਵਾਲੇ ਦੀ ਬਾਡੀ ਬੂਡੀ, ਪਿੰਡਾ ਢਿੱਲਾਪਣ ਵੀਰੇ।
ਹਾਂਜੀ, ਕੋਨੇ ਖੋਲ।
ਤੋਰੀ ਖੋਲੀ ਮਾੜਾ ਜਿਹਾ ਬਾਈ, ਚਾਲ ਚੂਲ ਦਾ ਲੱਗਾ ਹਨਾ।
ਬਹੁਤ ਚੰਗੀ ਆ ਬਾਈ ਜੀ ਇਹ।
ਹੂੰ। ਅੱਛਾ ਵੀਰੇ, ਉਮਰ ਕਿੰਨੀ ਦਾ ਹੋ ਗਿਆ ਇਹ?
ਬਾਈ ਇਹ ਸਾਢੇ ਸੱਤ ਤੋਂ ਅੱਠ ਸਾਲ ਦਾ ਹੋਊਗਾ ਜੀ।
ਸਾਢੇ ਸੱਤ ਤੋਂ ਅੱਠ ਸਾਲ ਦਾ ਹੋਊਗਾ।
ਇੱਧਰਲੇ ਬੰਨੇ
ਠੀਕ ਹੈ ਵੀਰੇ, ਓਕੇ। ਲੈ ਮਿੱਤਰੋ, ਇੱਕ ਵਾਰੀ ਮਾਲੀ ਦੇ ਦਰਸ਼ਨ ਕਰੋ, ਜਿਹੜੇ ਭਰਾਵਾਂ ਨੇ ਬਰੀਡ ਤਿਆਰ ਕਰਨੀ ਹੈ ਨਾ।
ਖਿੱਚ ਕੇ ਰੱਖੀ ਫੋਨ, ਪਰਾਂ ਲੈ ਕੇ ਜਾਈ ਬੂਹੇ ਵੱਲ ਨੂੰ।
ਹੁਣ ਆਹ ਮਾਲੀ ਜਿਹੜਾ ਲੈ ਗਿਆ, ਸਮਝ ਲਓ ਮਿੱਤਰੋ ਲਹਿਰਾ ਬਹਿਰਾ ਪ੍ਰਮਾਤਮਾ ਦੀ ਕਿਰਪਾ ਨਾਲ ਬਾਈ ਦੀ ਗੱਲ ਵਾਂਗੂ ਨਾ, ਜੇਕਰ ਟਿੱਬੇ ਤੋਂ ਚੜਾ ਕੇ ਥੱਲੇ ਨੂੰ ਛੱਡਿਆ ਹੋਵੇ ਤੇ ਇਹ ਖਹਿੰਦਾ ਤੁਰਿਆ ਆਊਗਾ ਥੱਲੋਂ ਮਿੱਤਰੋ, ਲਿਫਟ ਚੱਕਣ ਦੀ ਲੋੜ ਨਹੀਂ ਪੈਣੀ, ਇੰਨੀ ਬਰੀਕੀ ਕੱਟੇ ਦੇ ਵਿੱਚ ਆ। ਕਿਉਂਕਿ ਮਾਲੀ ਮਾਲੀ ਹੁੰਦਾ, ਕੱਟਾ ਕੱਟਾ ਹੁੰਦਾ ਮਿੱਤਰੋ, ਕੱਟੇ ਤੇ ਮਾਲੀ ਦੇ ਵਿੱਚ ਅੰਤਰ ਬਹੁਤ ਜ਼ਿਆਦਾ ਹੁੰਦਾ। ਹੁਣ ਇਹ ਮਾਲੀ ਆ ਅਸਲ। ਟੈਸਟੀਕਲਾਂ ਦੇ ਇੱਕ ਵਾਰੀ ਸ਼ੁੱਧਤਾ ਵਾਲੇ ਪਾਸੇ ਨੂੰ ਜਾਂਦੇ ਆ ਨਾ ਤੁਸੀਂ, ਤਾਂ ਮੇਰੇ ਹਿਸਾਬ ਨਾਲ ਇੱਕ ਗੱਲ ਹੋਰ ਆ ਵੀਰੇ, ਚੱਲ ਹੁਣ ਤਾਂ ਵੀ ਜਦੋਂ ਕਿਤੇ ਕਰਮਾਂ ਵਾਲਾ ਤਿਆਰੀ ਕਰਦਾ ਹੋਣਾ ਤੇ ਬਾਕਮਾਲ ਕਰ ਜਾਂਦਾ ਹੋਣਾ ਬਾਈ।
ਬਾਈ ਇਹ ਤਾਂ ਜਦੋਂ ਹੁਣ ਨਵਾਇਆ ਇੱਕ ਆਪਾਂ, ਜੋ ਗਰਮੀ ਲੱਗੀ ਹੋਵੇ, ਇਹ ਤਾਂ ਬਾਈ ਧੁੰਨ ਨਹੀਂ ਜਾਂਦਾ।
ਹੂੰ
ਮੰਨ ਕੇ ਚੱਲੋ ਗਿੱਠ ਤਾਂ ਬਾਹਲਾ ਕਹਤਾ ਆਪਾਂ, ਮੁੱਠ ਇੱਕ ਧਰਤੀ ਤੋਂ ਨੀਵਾਂ ਰਹਿ ਜਾਂਦਾ, ਉੱਚਾ ਰਹਿ ਜਾਂਦਾ।
ਹਾਂ ਠੀਕ ਹੈ ਬਾਈ ਜੀ,
ਅਗਲੀ ਕੰਬਲੀ ਵੀ ਮਤਲਬ ਮੁੱਠ ਇੱਕ ਹੀ, ਟੈਸਟੀਕਲ ਜਮਾ ਥੱਲੇ ਛੱਡ ਦਿੰਦਾ।
ਥੱਲੇ ਚੱਲ ਜਾਂਦਾ, ਕਿਆ ਬਾਤ ਹੈ।
ਇਹ ਤਾਂ ਬਾਈ ਜਿਹੜੇ ਬੰਦੇ ਨੂੰ ਪਰਖ ਆਈ ਉਹ ਤਾਂ ਵੇਂਦਾ।
ਬਸ ਬਾਈ ਹਾਂ, ਗੱਲਾਂ ਮੇਰੇ ਵਰਗੇ ਨੇ ਨੂੰ ਆਪਾਂ ਨੂੰ ਜਦੋਂ ਹਨਾ, ਪਰ ਜਿਹਨੂੰ ਬੰਦਾ ਜਿਹੜਾ ਪਾਰਖੂ ਬੰਦਾ ਉਹ ਮਾਲੀ ਵੇਖ ਕੇ ਦੱਸ ਦੂਗਾ ਕੀ ਚੀਜ਼ ਹੈ, ਵੀ ਬਰੀਡ ਆ ਤੇ ਇਹ ਮਾਲੀ ਦੇ ਵਿੱਚ ਆ, ਜਾਤ ਆ ਤੇ ਇਹ ਮਾਲੀ ਦੇ ਵਿੱਚ ਆ, ਇਹ ਗੱਲਾਂ ਦੋ ਪੱਕੀਆਂ
ਹਾਂਜੀ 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 ਹਾਂਜੀ। ਇਹ ਤਾਂ ਬਾਈ ਜੀ ਆਪਾਂ ਤੁਹਾਨੂੰ ਦੱਸ ਦੇ ਵੇਚਣ ਦਾ ਮਕਸਦ ਵੀ ਕੀ ਆਪਣਾ, ਆਪਣੇ ਕੋਲ ਇੱਕ ਮਾਲੀ ਹੋਰ ਹੈਗਾ।
ਜੀ। ਜੀ
ਹੁਣ ਇਹਨਾਂ ਤੋਂ ਮੇਰੀਆਂ ਛੇ ਮੱਝਾਂ ਸੱਤ ਗੱਭਣਾਂ ਜੀ, ਦੋ ਤਾਂ ਝੋਟੀਆਂ ਹੋਈਆਂ, ਪੰਜ ਅੰਦਰ ਖੜੀਆਂ ਜੀ।
ਜੀ ਜੀ
ਤੇ ਗਾਂ ਇਹਦੇ ਬੱਚੇ ਆ ਜਾਣੇ ਆਪਣੇ ਕੋਲ ਜੀ, ਦੋ ਲੱਗਣ ਤਿੰਨ ਲੱਗਣ ਕੱਟੀਆਂ।
ਜੀ ਹੂੰ
ਗਾਂ ਮਾਲੀ ਹੁਣ ਆਪਣੇ ਕੋਲ ਹੋਰ ਆ, ਉਹਦੇ ਤੋਂ ਗਾਂ ਕ੍ਰੋਸ ਕਰਾ ਲਾਂਗੇ, ਬਾਅਦ ਚ ਉਹਨੂੰ ਸੇਲ ਕਰ ਦਾਂਗੇ।
ਹਾਂ ਵੀ ਮੰਨ ਲਾ ਉਹ ਇਨਬਰੀਡ ਨਹੀਂ ਹੁੰਦੀ ਹਨਾ।
ਹਾਂਜੀ ਹਾਂਜੀ।
ਹੂੰ ਸਹੀ ਗੱਲ। ਅੱਛਾ ਵੀਰੇ, ਵਿੱਚ ਨਾ
ਗਾਂ ਅਗਲੇ ਚੰਗੇ ਬੰਦੇ ਕੋਲ ਚਲਾ ਜਾਵੇ, ਉਹ ਵੀ ਨਸਲ ਬਣਾ ਲੈਂਦਾ ਜੀ।
ਮੈਂ ਛੱਡਦਾ ਹੀ ਨਹੀਂ ਵੀਰੇ ਬਾਈ, ਪਰਮਾਤਮਾ ਮਿਹਰ ਕਰੇ, ਮੰਗ ਵੇਖੀ ਕਿੰਨੀ ਆਉਂਦੀ ਹੁੰਦੀ।
ਹਾਂਜੀ
ਅੱਛਾ ਰੇਟ ਕੀ ਰਹੂਗਾ ਵੀਰੇ ਇਹਦਾ?
ਬਈ ਮੈਂ ਅੱਗੇ ਵੀ ਤੁਹਾਨੂੰ ਵੀਡੀਓ 'ਚ ਪਹਿਲੋਂ ਬੇਨਤੀ ਕਰਨੀ ਸੀ, ਰੇਟ ਆਪਾਂ ਵੀਡੀਓ 'ਚ ਹੀ ਕਰਾਂਗੇ।
ਹਾਂ ਬਿਲਕੁਲ ਜੀ, ਹਾਂ ਬਿਲਕੁਲ, ਧੰਨਵਾਦ ਵੀਰੇ।
ਰੇਟ ਬਾਈ ਜੀ ਦੇਣ ਲੈਣ ਵਾਲਾ ਹੀ ਹੋਊਗਾ, ਜੋ ਮੰਨ ਕੇ ਚੱਲੋ ਇਹਦੇ 'ਚੋਂ ਛੋਟ ਛੱਪਾ ਹੀ ਹੋਊਗਾ ਬਸ ਨੇੜੇ ਤੇ।
ਹਾਂ ਵੀ ਨੇੜੇ ਤੇੜੇ ਗੱਲ ਹੋਊਗੀ ਬਾਲਾ ਬਲਾ।
ਇਹ ਨਹੀਂ ਬਾਈ ਜੀ ਮੰਨ ਕੇ ਚੱਲੋ ਕੋਈ ਫਰਕ ਵੱਡਾ ਹੋਊਗਾ।
ਹਾਂ ਵੀ ਹਾਂ
ਮੁੱਲ ਕਰਨ ਨੂੰ ਬਾਈ ਜੀ ਇਹਦਾ ਢਾਈ ਵੀ ਕਰ ਲਾਂਗੇ, ਹੈਗਾ ਮਾਲੀ ਅੱਜ ਵੀ ਹੈਗਾ ਜੀ।
ਜੀ ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਬਾਈ ਜੀ ਦੇਣ ਲੈਣ ਦੋ ਲੱਖ ਤੀਹ ਹਜ਼ਾਰ ਦਾ ਮਾਲੀ ਦੇਣਾ ਜੀ।
ਦੋ ਲੱਖ ਤੇ ਤੀਹ ਹਜ਼ਾਰ ਦਾ ਪਰਸਾ ਫੜਾਉਣਾ
ਹਾਂ ਦੋ ਲੱਖ, ਹਾਂਜੀ ਦੋ ਲੱਖ ਉਨੱਤੀ ਹਜ਼ਾਰ ਵਾਲਾ ਬਾਈ ਫੋਨ ਨਾਲ ਆਵੇ, ਮਾਨਤਾਨ ਹੋ ਜਾਊਗਾ।
ਬਿਲ
ਮੰਨ ਕੇ ਚਲੋ ਛੋਟ ਕਰ ਦਾਂਗੇ ਵਿੱਚੋਂ।
ਹਾਂ ਉਹ ਆਪਦੀ ਖੁੱਲ ਆਪਦੀ ਇੱਛਾ ਜੇ ਬੰਦਾ ਹਾਂ ਮੈਂ ਬੰਦਾ ਚੰਗਾ ਮਿਲ ਗਿਆ ਮੈਂ ਤੂੰ ਦਸ ਹਜ਼ਾਰ ਵੀ ਕਰ ਦੇਗਾ, ਤੇ ਜੇ ਬੰਦਾ ਹੋ ਜਾ ਗੱਲ ਕਰਨ ਵਾਲਾ ਉਹ ਕਈ ਵਾਰੀ ਸੌ ਵਾਲਾ ਵੀ ਨਹੀਂ ਆਉਂਦਾ ਬਾਈ ਹਨਾ, ਅੱਡੋ ਅੱਡੀ ਹੁੰਦਾ।
ਹਾਂ ਛੋਟ ਆਪਣੇ ਆਪਣੇ ਮਨ ਦੀ ਤਸੱਲੀ ਹੈ ਜੀ, ਫੁੱਲ ਖੁੱਲ ਕੇ ਕਰਾਂਗੇ। ਹਾਂਜੀ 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 ਹਾਂਜੀ
ਅੱਛਾ ਇਹ ਹੋ ਗਿਆ ਵੀਰੇ ਆਪਣਾ ਮਾਲੀ।
ਹਾਂਜੀ
ਹੁਣ ਆਪਣੀ ਆ ਗਈ ਦੋ ਨੰਬਰ ਤੇ ਪੂਰੀ ਝੋਟੀ, ਇਹ ਕਿਹੜੇ ਬੁੱਲ ਦੀ ਹੈ ਵੀਰੇ?
ਹਾਂਜੀ। ਇਹ ਬਾਈ ਜਿਹੜਾ ਆਪਣੇ ਕੋਲ ਰਾਣਾ ਬੋਲ ਨਹੀਂ ਸੀਗਾ ਜਦੋਂ ਆਪਾਂ ਖਰੀਦ, ਹਾਂਜੀ ਚਰਚਾ 'ਚ ਆਇਆ ਸੀਗਾ।
ਹਾਂਜੀ, ਜਿਹੜਾ ਚਰਚਾ 'ਚ ਆਇਆ ਸੀ। ਮੈਂ ਪਰਮਾਤਮਾ ਦੀ ਕਿਰਪਾ ਦੇ ਨਾਲ ਬਾਈ ਜੇ ਉਹ ਬੁੱਲ ਨੇ ਧੁੱਕੀ ਕੱਢੀ ਆ ਤੇ ਵੀਡੀਓ ਚਲਾਉਣ ਦੇ ਵਿੱਚ ਉਹਨੇ ਹਨਾ।
ਹਾਂਜੀ ਹਾਂਜੀ।
ਹੂੰ ਚਰਚਾ ਦਾ ਵਿਸ਼ਾ ਹੀ ਰਿਹਾ ਉਹ
ਤੇ ਇਹ ਬਾਈ ਜੀ ਆਪਾਂ ਉਦੋਂ ਦੋ ਝੋਟੀਆਂ ਲਿਆਂਦੀਆਂ ਸੀ ਬੁੱਲ ਦੇ ਨਾਲ।
ਪੁਰਾਣੇ ਬੁੱਲ ਦੇ ਨਾਲ ਹੀ।
ਹਾਂਜੀ।
ਹਾਂਜੀ ਠੀਕ ਹੈ ਜੀ, ਇਹ ਇਸੇ ਤੋਂ ਹੀ ਕੱਪੜ ਠੀਕ ਹੈ ਜੀ।
ਇਹ ਚਾਰ ਦੰਦ ਦਾ ਮੂੰਹ ਜੀ, ਆਪਣੇ ਇਸ ਮਾਲੀ ਤੋਂ ਹੀ ਗੱਭਣ ਆਈ, ਇਸੇ ਤੋਂ ਗੱਭਣ ਆਈ। ਤੇਈ ਤਰੀਕ ਨੂੰ ਇਹਨੂੰ ਪੰਜ ਮਹੀਨੇ ਪੂਰੇ ਹੋ ਕੇ ਛੇਵਾਂ ਲੱਗ ਜਾਣਾ ਜੀ।
ਤੇਈ ਤਰੀਕ ਨੂੰ ਇਹਨੂੰ ਪੰਜ ਮਹੀਨੇ ਪੂਰੇ ਹੋ ਜਾਣਗੇ, ਛੇਵਾਂ ਲੱਗ ਜੂਗਾ।
ਹਾਂਜੀ ਹਾਂਜੀ।
ਕਿਆ ਬਾਤ ਹੈ ਵੀਰੇ। ਅੱਛਾ ਇਹ ਜਿਹੜੀ ਕੱਟੀ ਸੀਗੀ ਬਾਈ, ਇਹ ਤੁਸੀਂ ਜਦੋਂ ਖਰੀਦੀ ਸੀ ਇਹਦੀ ਮਾਂ ਦੇ ਬਾਰੇ ਪਤਾ ਸੀ ਕਿੰਨੇ ਕੁ ਦੁੱਧ?
ਬਾਈ ਜੀ ਚੰਗੀ ਕਰਕੇ ਲਈ ਸੀ ਆਪਾਂ, ਉਹਨੇ ਮੈਨੂੰ ਕਿਹਾ ਵਿੱਚੋਂ ਛਾਂਟ ਲਾ ਜਿਹੜੀ ਤੈਨੂੰ ਚੰਗੀ ਲੱਗਦੀ, ਕਿਉਂਕਿ ਆਪਾਂ ਮੁੱਲ ਭਰਿਆ ਸੀ ਉਦੋਂ ਕੱਟੀਆਂ ਦਾ, ਦੁੱਗਣੀ ਦੁੱਗਣੀ ਕੀਮਤ ਭਰੀ ਸੀ ਆਪਾਂ ਕੱਟੀਆਂ ਦੀ।
ਚੰਗੀ ਕਰਕੇ। ਹੂੰ ਠੀਕ ਹੈ ਬਈ। ਕਿਆ ਪਰ ਅੱਜ ਵੀ ਬਈ ਚੰਗੀ ਚੀਜ਼ ਦੀ ਕੀਮਤ ਭਰਨੀ ਪੈਂਦੀ ਹੈ ਵੀਰੇ, ਕੋਈ ਸ਼ੱਕ ਕੋਈ ਨਹੀਂ ਦਿੰਦਾ ਬਈ ਉਵੇਂ।
ਹਾਂਜੀ ਹਾਂਜੀ। ਨਹੀਂ ਦਿੰਦਾ ਬਾਈ, ਨਹੀਂ ਦਿੰਦਾ।
ਹਾਂ ਬਰੀਡ ਵਾਲਾ ਜਾਨਵਰ ਨਹੀਂ ਮਿਲਦਾ ਬਈ, ਮੰਨਣੀ ਪੈਣੀ ਗੱਲ।
ਹਾਂਜੀ ਹਾਂਜੀ।
ਅੱਛਾ ਅੱਜ ਇਹ ਛੇਵਾਂ ਮਹੀਨਾ ਤੇਈ ਤਰੀਕ ਨੂੰ ਇਹਨੂੰ ਲੱਗ ਜਾਣਾ, ਅੱਛਾ ਵੀਰੇ, ਹੁਣ ਇਹਨੂੰ ਕਿੰਨੇ ਦੀ ਵੇਚਣਾ ਆਪਾਂ ਨੇ?
ਬਾਈ ਜੀ ਮੁੱਲ ਇਹਦਾ ਦੇਣ ਲੈਣੀ ਆ ਬਾਈ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ।
ਇੱਕ ਲੱਖ ਤੀਹ ਹਜ਼ਾਰ ਰੁਪਏ ਦੀ ਆਪਾਂ ਇਹ ਕੱਟੀ ਦੇਣੀ ਆ।
ਹਾਂਜੀ
ਤੋਰਦੀ ਵੀਰੇ ਮਾੜੀ ਜੀ?
ਹਾਂ ਤੋਰ ਦਿੰਦੇ ਆ। ਇਹੋ ਜਿਹੀ ਕੱਟੀ ਬਾਈ ਜੀ ਅੱਜ ਮੰਨ ਕੇ ਚੱਲੋ ਅਸਰ ਕੱਟੀ ਲੈਣੀ ਆ ਕੋਈ ਅੱਸੀ ਹਜ਼ਾਰ ਤੋਂ ਘੱਟ ਤਾਂ ਦਿੰਦਾ ਹੀ ਨਹੀਂ ਬਾਈ ਜੀ।
ਨਹੀਂ ਦਿੰਦਾ ਵੀਰੇ, ਕੋਈ ਸ਼ੱਕ ਨਹੀਂ, ਇੱਕ ਨਹੀਂ ਮਿਲਣੀ।
ਇਹ ਕੁਆਲਿਟੀ ਨਹੀਂ ਮਿਲਣੀ ਜੀ।
ਬਾਕੀ ਇਹ ਹੋ ਗਿਆ ਨਾ ਵੀਰੇ, ਇੱਕ ਆਪ ਬਰੀਡ ਦੀ ਪਿੱਛੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਪਿਓ ਕੋਲੇ ਖੜਾ ਜਿੰਦਾ ਬੱਚਾ ਪੈਦਾ ਹੋ ਜਾਣਾ ਹਨਾ।
ਹਾਂਜੀ ਹਾਂਜੀ
ਤੇ ਜੇ ਮੰਨ ਲਾ ਆਪਾਂ ਦੁੱਧ ਦੀ ਗੱਲ ਕਿਸਮਤ ਤੇ ਆ, ਹੂੰ ਹੂੰ ਨਹੀਂ ਮਿਲਦੀ।
ਹਾਂਜੀ ਹਾਂਜੀ। ਸਾਰੀਆਂ ਨਿਸ਼ਾਨੀਆਂ ਬਾਈ ਜਿਵੇਂ ਅਗਲਾ ਮੰਗਦਾ ਹੁੰਦਾ, ਅੱਖ ਇਹੋ ਜਿਹੀ ਕੱਟੀ ਕਿਸੇ ਨੂੰ ਨਹੀਂ ਲੱਗਦੀ।
ਕੁਆਲਿਟੀ ਕੱਟੀ ਵਿੱਚ ਵੀ ਬਹੁਤ ਰਾਣੇ ਵਾਂਗੂ, ਜਿਵੇਂ ਰਾਣੇ ਦੀ ਬਾਡੀ ਬਣਤਰ ਸੀ ਉਹ ਚੀਜ਼ ਹੀ ਆ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਉਹੀ ਚੀਜ਼, ਹਾਂਜੀ, ਡਿੱਟੋ ਕਾਪੀ।
ਹੂੰ ਵੀਰੇ ਤੋਰ ਦਈਏ ਮਾੜੀ ਜੀ ਇਹਨੂੰ ਖੋਲੀ ਭਰਾ ਬਣ ਕੇ।
ਹਾਂਜੀ,
ਲੈ ਵੀ ਮਿੱਤਰੋ, ਝੋਟੀ ਆਪ ਹੈਗੀ ਹੈ ਬੂਰੇ ਰਾਣੇ ਬੁੱਲ ਦੀ।
ਮੈਨੂੰ ਹੁਣ ਛੱਡ, ਮੈਂ ਛੱਡ
ਜਿਹੜਾ ਮਿੱਤਰੋ ਤੁਸੀਂ ਇਹ ਗੱਲ ਕਹਿ ਸਕਦੇ ਆ ਵੀ ਜਦੋਂ ਉਹ ਆਇਆ ਬੁੱਲ ਬਾਈ ਦੇ ਕੋਲੇ ਆਇਆ ਸੀ ਨਾ, ਉਦੋਂ ਇੱਕ ਵਾਰੀ ਇਲਾਕੇ ਦੇ ਵਿੱਚ ਮਨਾ ਬਹਿ ਜਾ ਬਹਿ ਜਾ ਹੋ ਗਈ ਸੀ ਵੀ ਬਾਈ ਇਲਾਕੇ ਦੇ ਵਿੱਚ ਬੁੱਲ ਆ ਗਿਆ, ਤੇ ਚਰਚਾ ਦਾ ਵਿਸ਼ਾ ਹੀ ਰਿਹਾ ਕਰਮ ਵਾਲਾ। ਉਹ ਉਹ ਰਿਹਾ ਕਿੰਨਾ ਕੁ ਟਾਈਮ ਰਿਹਾ? ਥੋੜਾ ਟਾਈਮ ਹੀ ਰਿਹਾ ਤੁਹਾਡੇ ਕੋਲੇ।
ਆਪਣੇ ਕੋਲ ਰਹੇਗਾ ਸੱਤ ਕੁ ਮਹੀਨੇ ਬਾਈ ਜੀ।
ਹਾਂ ਨਹੀਂ ਮਿੱਤਰੋ, ਵੇਖ ਸਕਦੇ ਆ ਕਰਮਾਂ ਵਾਲੇ ਨੂੰ। ਹੂੰ ਲਿਆ ਵੀਰੇ ਬੰਨ ਦੇ ਵੱਡੇ ਬਾਈ। ਲੈ ਵੀ ਦੀਪ ਸਿੰਘ, ਝੋਲੀ ਝਾਲੀ ਅੱਖ ਉੱਖ ਪੈਰ ਪੂਰ ਚਾਰੇ ਰੂਹ ਨਾਲ ਵਿਖਾ ਦੇ ਕਿ ਇਹਨਾਂ ਦੀ ਪਤਾ ਲੱਗੇ ਵੀ ਵਾਕਈ ਬਾਈ ਰਾਈਆਂ ਵਾਲੇ ਬਾਈ ਵਿਰਕ ਕੈਟਲ ਫਾਰਮ ਤੋਂ ਝੋਟੀ ਲਿਆਂਦੀ ਸੀ ਤੇ ਚੀਜ਼ ਬਣੀ ਆ ਇੱਕ ਬਾਈ। ਹੂੰ ਠੀਕ ਆ ਬਾਈ, ਬੰਨ ਦੇ ਵੀਰੇ, ਬੰਨ ਯੂਜ਼ ਕਰ। ਅੱਛਾ ਵੱਡੇ ਬਾਈ, ਜਿਹੜੀ ਕਾਲੀ ਝੋਟੀ ਆਪਣੀ ਇਹ ਵੀ ਗੱਭਣੀ ਆ ਵੀਰੇ?
ਹਾਂਜੀ ਬਾਈ ਜੀ। ਬਾਈ ਜੀ ਸਾਢੇ ਸੱਤਾਂ ਮਹੀਨਿਆਂ ਦੀ ਗੱਭਣ,
ਠੀਕ ਹੈ ਜੀ,
ਅਸਰ ਕੱਟੀ ਲਈ ਸੀ ਬਾਬਾ ਟੂ ਦੀ ਦੱਸਿਆ ਸੀ ਉਦੋਂ ਆਪਾਂ ਨੂੰ।
ਬਾਵਰ ਟੂ ਦੀ।
ਹਾਂਜੀ,
ਠੀਕ ਹੈ ਵੀਰੇ। ਅੱਛਾ ਇਹ ਸਾਢੇ ਸੱਤਾਂ ਮਹੀਨੇ, ਇਹ ਕਿਹੜੇ ਤੋਂ ਗੱਭਣਾ ਬਾਈ?
ਇਹ ਵੀ ਬਾਈ ਇਹਦੇ ਤੋਂ ਸਾਰੀਆਂ ਇਹਦੇ ਤੋਂ ਮਾਲੇ ਤੋਂ ਆਈ।
ਅੱਛਾ ਇਸੇ ਤੋਂ ਹੀ ਗੱਭਣਾ।
ਹਾਂਜੀ,
ਲੈ ਵੀ ਵੱਡੀ ਗੱਲ ਇਹ ਆ ਵੀ ਜਿਹੜੀਆਂ ਦੋਵੇਂ ਝੋਟੀਆਂ ਤੁਹਾਨੂੰ ਗੱਭਣਾ ਮਿਲਣਗੀਆਂ, ਉਹਨਾਂ ਦਾ ਜਿਹੜੇ ਗੱਭਣਾ ਜਿਹੜੇ ਮਾਲੀ ਤੋਂ, ਉਹ ਤੁਹਾਨੂੰ ਮਿੱਤਰੋ ਜਿਹੜਾ ਟਿਕਾਣਾ ਮਾਲੀ ਕੋਲੇ ਦਿਖਾਇਆ ਗਿਆ ਵਾ, ਵੀ ਕਹਿਣ ਤੋਂ ਗੱਲ ਨਹੀਂ ਹੈਗੀ ਵੀ ਆਹ ਸੀਮਨ ਦਾ ਵਾ, ਵੇਖੋ ਕਿਹੜਾ ਦੀ। ਤੇ ਇੱਕ ਵਾਰੀ ਮਾਲੀ ਨੂੰ ਫੇਰ ਵਿਖਾ ਦੇ ਦੀਪ ਸਿੰਘ। ਠੀਕ ਆ ਬਈ, ਇਹ ਸਾਢੇ ਸੱਤਾਂ ਮਹੀਨੇ ਦੀ ਗੱਭਣ ਹੋ ਗਈ ਵੀਰੇ ਹਨਾ।
ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆਈ
ਤੇ ਇਹ ਫਿਰ ਵੀਰੇ ਕਿੰਨੇ ਦੀ ਦੇ ਦਿਆਂਗੇ ਬ੍ਰਦਰ?
ਬਾਈ। ਦੇਣ ਲੈਣੇ ਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇਹ ਇੱਕ ਲੱਖ ਦਸ ਦੀ ਦੇ ਦਿਆਂਗੇ, ਬੂਰੀ ਇੱਕ ਤੀਹ ਦੀ ਦੇ ਦਿਆਂਗੇ, ਮਾਲੀ ਦੋ ਤੀਹ ਦਾ ਦੇ ਦਿਆਂਗੇ ਹਨਾ।
ਹਾਂਜੀ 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 ਹਾਂਜੀ
ਜੇ ਕੋਈ ਇਕੱਠੇ ਹੀ ਬਰੀਡ ਖਰੀਦਣ ਵਾਲਾ ਜਨ ਭਰਾ ਹੋਇਆ ਵੀ ਜਿਵੇਂ ਤਿੰਨੇ ਜਾਨਵਰ ਇਕੱਠੇ ਹੀ ਲੈ ਲਵੇ, ਫਿਰ ਤਾਂ ਮਾਨਤਨ ਕਰ ਦੇਗਾ, ਖੁੱਲਾ ਡੁੱਲਾ ਕਰਦੀ ਭਰਾ ਬਣ ਕੇ।
ਬਾਈ ਮਾਨਤਾਨ ਕਰ ਦਾਂਗੇ, ਉਹ ਤਾਂ ਫਿਰ ਕਰਨਾ ਹੀ, ਮੰਨ ਕੇ ਚਲੋ ਇੱਕ ਹੀ ਘਰੇ ਜਾਣਾ। ਹਾਂਜੀ ਹਾਂਜੀ
ਠੀਕ ਹੈ। ਅੱਛਾ ਇੱਕ ਵਾਰੀ ਨੰਬਰ ਦਰਸ਼ਕ ਵੀਰਾਂ ਨਾਲ ਸਾਂਝਾ ਕਰ ਦਈਏ ਬ੍ਰਦਰ
ਹਾਂਜੀ ਹਾਂਜੀ ਪਝੱਤਰ ਦੋ ਸੌ ਉਣਾਨਵੇਂ ਜੀ, ਜ਼ੀਰੋ ਇਕਾਨਵੇਂ ਤੇਈ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਪਝੱਤਰ ਦੋ ਸੌ ਉਣਾਨਵੇਂ ਜ਼ੀਰੋ ਇਕਾਨਵੇਂ ਤੇਈ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਰਾਬਤਾ ਕਾਇਮ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਰਾਈਆਂ ਵਾਲਾ ਕਲਾਂ। ਰਾਈਆਂ ਵਾਲੇ ਕਲਾਂ ਪਿੰਡ ਤੋਂ ਜਿਹੜੀ ਸੜਕ ਬੇਗੂ ਵਾਲੇ ਨੂੰ ਜਾਂਦੀ ਆ, ਤਿੰਨ ਕਿਲੋਮੀਟਰ ਦੀ ਦੂਰੀ ਤੈਅ ਕਰਨ ਤੋਂ ਬਾਅਦ ਮਿੱਤਰੋ ਤੁਹਾਨੂੰ ਵਿਰਕ ਕੈਟਲ ਫਾਰਮ ਦਾ ਬੋਰਡ ਲੱਗਿਆ ਜਾਂ ਮਿਲ ਜੂਗਾ, ਤੇ ਉੱਥੇ ਤੁਸੀਂ ਲੋਕੇਸ਼ਨ ਤੇ ਆ ਜਾਣਾ ਵਾ ਬਾਈ ਦੇ ਕੋਲੇ। ਜਾਨਵਰ ਦੇਖ ਲਿਓ, ਨਿਰਖ ਪਰਖ ਵਾਲੇ ਫੋਨ ਲਾਇਓ, ਐਵੇਂ ਮੇਰੇ ਵਾਂਗੂ ਬਾਡੀ ਬਣਤਰ ਵਾਲੇ ਨਾਲ ਫੋਨ ਲਾਇਓ, ਕਿਉਂਕਿ ਇਹ ਜਾਨਵਰ ਖਰੀਦਣੇ ਆ ਜਿਹੜੇ ਭਰਾ ਨੂੰ ਬਰੀਡ ਦੀ ਫਰਕ ਆ, ਜਿਹਨੂੰ ਜਾਤ ਦਾ ਪਤਾ।